ਜੀ ਕਿਸਾਨ ਭਰਾਵੋ, ਸਵਾਗਤ ਆ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਪ੍ਰੀਤ 6049 ਟਰੈਕਟਰ ਲੈ ਕੇ ਆਏ ਹਾਂ ਜੀ। ਇਹ ਟਰੈਕਟਰ ਪੰਜਾਬ ਨੰਬਰ ਹੈ, 2012 ਮਾਡਲ ਆ, 11 ਦੇ ਇਹਦੇ ਮਾਰਕੇ ਆ, 12 ਦੀ ਕਾਪੀ ਹੈ ਜੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਰਾ ਟਰੈਕਟਰ ਸੁੱਕਾ ਪਿਆ। ਡੀਜ਼ਲ ਪੰਪ ਦਾ ਕੰਮ ਨਵਾਂ ਹੋਇਆ ਜੀ, ਹਿੱਡਾਂ ਦਾ ਕੰਮ ਵੀ ਹੋਇਆ, ਇੰਜਣ ਦਾ ਕੰਮ ਵੀ ਹੋਇਆ ਤੇ ਲਿਫਟ ਦਾ ਕੰਮ ਵੀ ਹੋਇਆ ਜੀ। ਇੰਜਣ ਗੇਅਰ ਦੀ ਕੋਈ ਆਵਾਜ਼ ਨਹੀਂ, ਕੋਈ ਗੇਅਰ ਹਿੱਸੇ ਦੀ ਆਵਾਜ਼ ਨਹੀਂ। ਟਰੈਕਟਰ ਤੁਸੀਂ 2 ਦਿਨ ਵਾਹ ਕੇ ਚਲਾ ਕੇ ਦੇਖ ਸਕਦੇ ਹੋ। ਬਾਈ ਟਰੈਕਟਰ ਦਿਖਾ ਦੇ ਨੇੜੋਂ ਆ ਕੇ, ਬਹੁਤ ਹੀ ਵਧੀਆ ਤੇ ਸੁੱਕਾ ਟਰੈਕਟਰ ਆ ਜੀ। ਪੰਜਾਬ ਨੰਬਰ ਆ, ਪ੍ਰੀਤ 6049। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪਿਛਲੇ ਟਾਇਰ ਅੱਧੇ ਕੁ ਆ ਜੀ, ਅਗਲੇ ਟਾਇਰ 30-35 ਪੈਸੇ ਆ ਜੀ। ਰਿਮਾਂ ਦਾ ਟਰੈਕਟਰ ਵਧੀਆ ਪਿਆ, ਸਾਫ਼ ਪਿਆ ਜੀ। ਬਹੁਤ ਹੀ ਵਧੀਆ ਤੇ ਚੰਗਾ ਟਰੈਕਟਰ ਆ ਘਰੇ ਰੱਖਣ ਵਾਸਤੇ। ਦੇਖ ਸਕਦੇ ਹੋ ਤੁਸੀਂ ਟਰੈਕਟਰ, 2 ਦਿਨ ਵਾਹ ਲਿਓ, ਚਲਾ ਲਿਓ, ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਬਿਲਕੁਲ ਸੁੱਕਾ ਟਰੈਕਟਰ ਆ ਤੇ 4 ਸਾਲਾਂ ਦੀ ਗਾਰੰਟੀ ਵਾਲੀ ਬੈਟਰੀ ਉੱਤੇ ਰੱਖੀ ਹੋਈ ਹੈ ਜੀ, ਸਾਲ ਹੋ ਗਿਆ। ਬਿਲਕੁਲ ਸੁੱਕਾ ਟਰੈਕਟਰ ਆ, ਪੰਜਾਬ ਨੰਬਰ ਆ, ਪ੍ਰੀਤ 6049 ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਮੱਕੀ ਪਲਾਂਟਰ ਤੇ ਚੱਲਦਾ ਵੀਰਾਂ ਦਾ ਇਹ ਟਰੈਕਟਰ ਵਿਕਾਊ ਹੈ ਜੀ। ਮੱਕੀ ਪਲਾਂਟਰ ਤੇ ਚਲਾਇਆ ਸੀ, ਪਲੈਸ਼ਰ ਵਾਲੀ ਮਸ਼ੀਨ ਤੇ, ਸਾਰਾ ਕੰਮ ਟਰੈਕਟਰ ਦਾ ਕਰਵਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਭਰਾਵੋ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਸਕੇ। ਡੰਡਾ ਫੱਟੀ, ਬੰਪਰ, ਛਤਰੀ, ਸਾਰਾ ਸਮਾਨ ਇਹ ਟਰੈਕਟਰ ਦੇ ਨਾਲ ਮਿਲ ਜੂਗਾ। ਰਿਮਾਂ ਰੁਮਾਂ ਦਾ ਟਰੈਕਟਰ, ਬਾਡੀ ਦਾ, ਸ਼ੋ ਦਾ, ਸਾਰਾ ਓਰੀਜਨਲ ਤੇ ਜੈਨੂਅਨ ਟਰੈਕਟਰ ਹੈ ਜੀ। MRF company ਦੇ ਟਾਇਰ ਆ, ਕੋਈ ਲਿੰਕਾਂ ਦੀ ਟੁੱਟ ਭੱਜ ਨਹੀਂ, ਕੋਈ ਮਰਗਾੜ ਟਰੈਕਟਰ ਦਾ ਖਰਾਬ ਨਹੀਂ। ਦੇਖ ਸਕਦੇ ਹੋ ਭਰਾਵੋ ਤੁਸੀਂ। ਵੀਡੀਓ ਨੂੰ ਭਰਾਵੋ ਸ਼ੇਅਰ ਕਰ ਦਿਓ। ਜੇ ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀਡੀਓ ਪਵਾਉਣੀ ਚਾਹੁੰਦੇ ਹੋ, ਸਾਡੇ ਨੰਬਰ ਤੇ ਵੀਡੀਓ ਬਣਾ ਕੇ WhatsApp ਤੇ ਭੇਜੋ, 9876345622। ਤੇ ਮਾਲਕ ਵੀਰਾਂ ਦਾ ਨੰਬਰ ਹੈ ਜੀ 9417148607। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਕੋਠੇ ਅਮਨਗੜ੍ਹ ਢਾਣੀ ਦੇ ਵਿੱਚ ਇਹ ਟਰੈਕਟਰ ਵਿਕਾਊ ਹੈ ਜੀ। ਮਾਲਕ ਵੀਰ ਦਾ ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ ਜੀ, 9417148607। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਇਹ ਟਰੈਕਟਰ ਵਿਕਾਊ ਹੈ ਜੀ। ਮਾਲਕ ਵੀਰ ਦਾ ਨੰਬਰ 9417148607। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।